ਅ, ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਪੰਜਾਬੀ ਕਵੀ ਦੋਸਤ ਅਮਰਜੀਤ ਕੌਂਕੇ ਦੀ ਨਵੀਂ ਕਿਤਾਬ ਇਸ ਧਰਤੀ ਤੇ ਰਹਿੰਦਿਆਂ ਵਿੱਚੋਂ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਵਿਤਾ ਦਾ ਨਾਂ ਹੈ ਇੱਕ ਲਾਵਾਰਸ ਸਾਈਕਲ। ਸਾਈਕਲ ਸਟੈਂਡ ਦੇ ਇੱਕ ਨੁੱਕਰ ਵਿੱਚ ਮਹੀਨਿਆਂ ਤੋਂ ਤੱਕ ਰਿਹਾ ਇੱਕ ਲਾਵਾਰਸ ਸਾਈਕਲ, ਧੂੜ ਮਿੱਟੀ ਨਾਲ ਭਰਿਆ, ਆਪਣੇ ਗੁਆਚੇ ਹੋਏ ਮਾਲਕ ਨੂੰ ਉਡੀਕ ਰਿਹਾ। ਉਸ ਦੇ ਡੰਡੇ ਤੇ ਕੱਪੜਾ ਲਪੇਟਿਆ ਹੈ। ਲੱਗਦਾ ਹੈ ਜਿਵੇਂ ਹੁਣੇ ਕੋਈ ਬੱਚਾ ਡੰਡੇ ਤੋਂ ਉਤਰ ਕੇ ਆਪਣੇ ਘਰ ਵੱਲ ਦੌੜਿਆ ਹੈ। ਪਿਛਲੇ ਕੈਰੀਅਰ ਤੇ ਜਿਵੇਂ ਹੁਣੇ ਕੋਈ ਤ੍ਰੀਮਤ ਆਪਣੀ ਚੁੰਨੀ ਸੰਭਾਲਦੀ ਉਤਰੀ ਹੋਵੇ। ਕੁਝ ਸਮਾਂ ਪਹਿਲਾਂ ਇਸ ਦੀ ਘੰਟੀ ਦੀ ਟਣਾ-ਟਣ ਸੁਣ ਕੇ ਮਾਂ-ਪਿਓ ਦੀਆਂ ਅੱਖਾਂ ਵਿੱਚ ਲਿਸ਼ਕ ਉਤਰਦੀ ਹੋਵੇਗੀ। ਬੱਚੇ ਆਪਣੀ ਚੀਜ਼ੀ ਲੈਣ ਲਈ ਬਾਹਰ ਦੌੜਦੇ ਹੋਣਗੇ। ਇਸ ਦੀ ਘੰਟੀ ਹੁਣ ਵੀ ਅੰਗੂਠੇ ਤੋਂ ਬਿਨਾਂ ਵੱਜਦੀ ਹੈ। ਮੇਰੇ ਦੇਖਦੇ ਦੇਖਦੇ ਸਾਈਕਲ ਆਪਣੀ ਥਾਂ ਤੋਂ ਹਿੱਲਿਆ ਤੇ ਤੁਰ ਪਿਆ ਹੈ ਆਪਣੇ ਗੁਆਚੇ ਹੋਏ ਮਾਲਕ ਨੂੰ ਲੱਭਣਾ, ਆਪਣੇ ਗੁਆਚੇ ਹੋਏ ਮਾਲਕ ਨੂੰ ਲੱਭਣ। ਘੰਟੀ ਟਣਾ-ਟਣ ਵੱਜਦੀ, ਬੱਚਾ ਫੇਰ ਮੂਹਰੇ ਡੰਡੇ ਤੇ ਆ ਬੈਠਾ। ਪਿਛਲੇ ਸਟੈਂਡ ਤੇ ਬੈਠੀ ਉਸ ਦੀ ਤ੍ਰੀਮਤ ਚੁੰਨੀ ਸੰਭਾਲ ਰਹੀ। ਮੇਰੀ ਕਵਿਤਾ ਵਿੱਚ ਸਾਈਕਲ ਦੌੜ ਰਿਹਾ ਹੈ ਆਪਣੇ ਚਿਰਾਂ ਦੇ ਗੁਆਚੇ ਮਾਲਕ ਨੂੰ ਲੱਭਣ ਦੇ ਲਈ। ਭੀੜ ਭਰੇ ਬਾਜ਼ਾਰਾਂ, ਚੌਂਕਾਂ, ਚੁਰਾਹਿਆਂ, ਕਿਸੇ ਨਹਿਰ ਕਿਨਾਰੇ, ਕਦੇ ਰੇਲ ਦੀ ਪਟੜੀ ਦੇ ਕੋਲ ਆਪਣੇ ਗੁਆਚੇ ਹੋਏ ਮਾਲਕ ਨੂੰ ਲੱਭਣ ਸਾਈਕਲ ਭੱਜਦਾ ਜਾ ਰਿਹਾ ਹੈ। ਮੈਂ ਸਾਈਕਲ ਨੂੰ ਆਪਣੀ ਕਵਿਤਾ ਵਿੱਚੋਂ ਲੰਘਣ ਲਈ ਰਾਹ ਛੱਡਦਾ ਹਾਂ। ਬਹੁਤ ਸ਼ੁਕਰੀਆ ਦੋਸਤੋ, ਅਹ ਤੁਹਾਡਾ ਦਿਨ ਸੋਹਣਾ ਲੰਘੇ। ਧੰਨਵਾਦ।